ਅੱਜ ਜੋ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਆਲਰੇਡੀ ਚੱਲ ਰਹੀ ਹੈ, ਮਿਸ਼ਨ ਨਿਸ਼ਚੈ, ਉਹਦੇ ਤਹਿਤ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤੇ ਗਏ ਦਿ- ਦਿਸ਼ਾ ਨਿਰਦੇਸ਼ ਦੇ ਤਹਿਤ ਹੀ ਅਸੀਂ ਡਰੱਗਸ ਦੇ ਅਗੇਂਸਟ ਅਵੇਅਰਨੈਸ ਦੀ ਲਗਾਤਾਰ ਅ, ਵੱਖਰੇ ਵੱਖਰੇ ਪ੍ਰੋਗਰਾਮ ਵੀ ਕਰ ਰਹੇ ਹਾਂ ਤੇ ਸੈਮੀਨਾਰਸ ਵੀ ਕਰ ਰਹੇ ਹਾਂ ਤੇ ਉਹ ਅ, ਜਿਹੜੀ ਐਨਫੋਰਸਮੈਂਟ ਦੀ ਜਿਹੜੀ ਡਰਾਈਵ ਹੈ, ਉਹ ਵੀ ਚੱਲ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ ਅ, ਗੁਰਦਾਸਪੁਰ ਪੁਲਿਸ ਲਾਈਨਸ ਦੇ ਵਿੱਚ ਇੱਕ ਅ, ਬੜਾ ਹੀ ਵੱਡਾ ਅ, ਜਿਹੜਾ ਹੈ ਟੂਰਨਾਮੈਂਟ ਕ੍ਰਿਕਟ ਦਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅ, ਵੱਖ-ਵੱਖ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ ਔਰ ਇਸ ਪ੍ਰੋਗਰਾਮ ਨੂੰ ਅਟੈਂਡ ਕਰਨ ਦੇ ਲਈ ਕਈ ਸਾਰੇ ਸਕੂਲਸ ਤੇ ਅ, ਕਈ ਸਾਰੇ ਸਮਾਜ ਸੇਵੀ ਸੰਸਥਾਵਾਂ ਤੇ ਕਈ ਐਡਿਕਟਸ ਜਿਹੜੇ ਹੁਣ ਡੀ ਐਡਿਕਟ ਹੋ ਚੁੱਕੇ ਹਨ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ। ਇੱਥੇ ਇੱਕ ਵੱਡਾ ਕਲਚਰਲ ਇਵੈਂਟ ਵੀ ਕਰਵਾਇਆ ਜਾ ਰਿਹਾ ਹੈ। ਸੋ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੇ ਜਾਗਰੂਕ ਜਾਗਰੂਕਤਾ ਸੈਮੀਨਾਰ ਤੇ ਕੈਂਪਾਂ ਦੇ ਥਰੂ ਲੋਕਾਂ ਦੇ ਵਿੱਚ ਇੱਕ ਮੈਸੇਜ ਜ਼ਰੂਰ ਜਾਏਗਾ ਕਿ ਉਹ ਨਸ਼ੇ ਤੋਂ ਦੂਰ ਰਹਿਣ ਤੇ ਸਾਡੀ ਯੂਥ ਨੂੰ ਔਰ ਜਿਹੜੇ ਸਾਡੀ ਨਵੀਂ ਜਨਰੇਸ਼ਨ ਆ ਰਹੀ ਹੈ, ਉਹਨਾਂ ਨੂੰ ਸੁਚੇਤ ਰਹਿਣ ਦੀ ਤੇ ਅਵੇਅਰ ਰਹਿਣ ਦੀ ਡਰੱਗਸ ਦੇ ਅ, ਬੁਰੇ ਪ੍ਰਭਾਵਾਂ ਤੋਂ, ਉਹ ਉਹਦਾ ਵੀ ਮੈਸੇਜ ਜ਼ਰੂਰ ਮਿਲੇਗਾ।
ਸਰ, ਅੱਜ ਕਿੰਨੀਆਂ ਟੀਮਾਂ ਜਿਹੜੀਆਂ ਇੱਥੇ ਭਾਗ ਲੈ ਰਹੀਆਂ ਜੀ?
ਇੱਥੇ ਕ੍ਰਿਕਟ ਦੀ ਟੀਮਸ ਹੈਗੀ। ਅੱਜ ਫਾਈਨਲ ਮੈਚ ਆਰਗੇਨਾਈਜ਼ ਕੀਤਾ ਗਿਆ ਹੈ, ਕਲਚਰਲ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਹੈ।
ਸਰ, ਕੋਈ ਇਨਾਮ ਵੀ ਅਹ, ਜਿ- ਦਿੱਤੇ ਜਾਣਗੇ ਜਿਹੜੇ ਫਸਟ ਸੈਕਿੰਡ?
ਹਾਂਜੀ, ਇਹਨਾਂ ਨੂੰ ਇਨਾਮ ਵੀ, ਟਰੋਫੀਜ਼ ਵਗੈਰਾ ਦਿੱਤੀ ਜਾਣਗੀ ਤੇ ਅ, ਇੱਕ ਸਾਡਾ ਜਿਹੜਾ ਉਪਰਾਲਾ ਹੈ ਕਿ ਅ, ਅਸੀਂ ਸਾਂਝ ਵੱਲੋਂ ਅ, ਜਿਹੜੇ ਪਰਿਆਵਰਣ ਨੂੰ ਬਚਾਉਣ ਦਾ ਸਾਡਾ ਮੈਸੇਜ ਹੈ, ਉਹਦੇ ਤਹਿਤ ਅਸੀਂ ਇਹਨਾਂ ਨੂੰ ਬੂਟੇ ਵੀ ਦੇ ਰਹੇ ਹਾਂ। ਬੂਟੇ ਵੰਡੇ ਜਾਏ- ਜਾਣਗੇ ਤਾਂ ਕਿ ਬੱਚੇ ਜਿਹੜੇ ਇਸ ਚੀਜ਼ ਨੂੰ ਲੈ ਕੇ ਵੀ ਅਵੇਅਰ ਰਹਿਣ ਕਿ ਉਹ ਆਪਣਾ ਪਰਿਆਵਰਣ ਦਾ ਬਚਾਓ ਵੀ ਕਰਨਾ ਹੈ ਤੇ ਅ, ਅ, ਇਸ ਪ੍ਰਤੀ ਵੀ ਅਵੇਅਰ ਰਹਿਣ। Thank you.